ਬਾਪ ਹੋਤਾ ਹੈ।
ਬਹੁਤ ਅੱਛੇ। Good, good.
ਬਾਪ ਦੀਆਂ ਗੱਲਾਂ ਹੋ ਰਹੀਆਂ ਨੇ ਤੇ ਉੱਥੋਂ ਹੀ ਮੈਨੂੰ ਯਾਦ ਆਇਆ ਕਿ ਇੱਕ ਬਾਪ ਆਪਣੇ ਪੁੱਤ ਨੂੰ ਕਹਿੰਦਾ, ਪੁੱਤ, ਇਹ ਪਾਣੀ ਦਾ ਗਲਾਸ ਲੈ ਕੇ ਆਈਂ, ਪੁੱਤ, ਇਹ ਗਲਾਸ ਇੱਕ ਪਾਣੀ ਦਾ ਲੈ ਆਈਂ।
ਚੱਲ ਹੀ ਰਿਹਾ।
ਤਾਂ ਪੁੱਤ ਕਹਿੰਦਾ, ਬਾਪੂ, ਮੈਂ ਨਹੀਂ ਲਿਆਉਂਦਾ। ਕੋਲ ਹੀ ਉਹਦਾ ਛੋਟਾ ਪੁੱਤਰ ਹੈਗਾ ਸੀ, ਉਹ ਕਹਿੰਦਾ, ਬਾਪੂ, ਇਹ ਬੜਾ ਬਦਤਮੀਜ਼ ਈ, ਇਹਨੇ ਨਹੀਂ ਆ ਪਾਣੀ ਲਿਆਣਾ, ਤੂੰ ਆਪੇ ਹੀ ਜਾ ਕੇ ਪੀ ਆ ਤੇ ਮੇਰੇ ਵਾਸਤੇ ਵੀ ਲਿਆਂਦਾ ਆਈਂ। Father's Day ਤੇ ਤਾਂ ਆਪਾਂ ਨੂੰ ਯਾਦ ਕਰਨਾ ਹੀ ਚਾਹੀਦਾ। ਤੇ ਇੱਕ ਨਾ ਆਦਮੀ ਸੀ ਪਿੰਡ ਵਿੱਚ, ਉਹਦਾ ਸੁਭਾਅ ਬੜਾ ਕੜਵਾ ਸੀ। ਜਿਹੜਾ ਵੀ ਉਸ ਗਲੀ ਵਿੱਚੋਂ ਲੰਘਦਾ ਸੀ ਨਾ, ਉਹ ਉਹਨੂੰ ਗਾਲਾਂ ਕੱਢਦਾ ਸੀ। ਬਾਹਰ ਬੈਠਾ ਹੁੰਦਾ ਸੀ ਤੇ ਜਿਹੜਾ ਵੀ ਆਵੇ ਉਹਨੂੰ ਗਾਲਾਂ ਕੱਢਦਾ ਸੀ। ਤੇ ਜਦੋਂ ਉਹਦਾ ਮਰਨ ਦਾ ਟਾਈਮ ਆਇਆ ਤਾਂ ਉਹਨੇ ਆਪਣੇ ਪੁੱਤਰ ਨੂੰ ਬੁਲਾਇਆ, ਕਹਿੰਦਾ, ਪੁੱਤਰ, ਮੇਰੇ ਮਰਨ ਤੋਂ ਬਾਅਦ ਕੋਈ ਇਹੋ ਜਿਹਾ ਕੰਮ ਕਰੀਂ ਕਿ ਪਿੰਡ ਵਾਲੇ ਮੈਨੂੰ ਯਾਦ ਕਰਨ। ਤੇ ਮਰ ਗਿਆ ਉਹ। ਹੁਣ ਪੁੱਤਰ ਕਹੇ ਵੀ ਮੈਂ ਇਹੋ ਜਿਹਾ ਕਿਹੜਾ ਕੰਮ ਕਰਾਂ, ਸਾਰੀ ਉਮਰ ਤਾਂ ਇਹ ਸਾਰਿਆਂ ਨੂੰ ਗਾਲਾਂ ਕੱਢਦਾ ਸੀ, ਪਰ ਹੁਣ ਬਾਪ ਦੀ ਆਖਰੀ ਇੱਛਾ ਵੀ ਤਾਂ ਪੂਰੀ ਕਰਨੀ ਸੀ। ਉਹ ਬਾਹਰ ਬਹਿ ਜਾਇਆ ਕਰੇ ਤੇ ਨਾਲ ਹੱਥ 'ਚ ਡਾਂਗ ਫੜੀ ਹੋਈ ਸੀ। ਜਿਹੜਾ ਆਉਂਦਾ ਸੀ ਨਾਲੇ ਤਾਂ ਗਾਲਾਂ ਕੱਢਦਾ ਸੀ ਤੇ ਨਾਲੇ ਡਾਂਗ ਮਾਰਦਾ ਸੀ। ਤੇ ਸਾਰੇ ਕਹਿੰਦੇ ਸੀ, ਇਹਦੇ ਨਾਲੋਂ ਤਾਂ ਇਹਦਾ ਪਿਓ ਹੀ ਚੰਗਾ ਸੀ। ਬਾਪੂ ਕਹਿੰਦਾ ਪੁੱਤ ਨੂੰ, ਓ ਪੁੱਤ, ਰਿਮੋਟ ਕੰਟਰੋਲ ਦੇਈਂ, ਰਿਮੋਟ ਕੰਟਰੋਲ ਦੇਈਂ। ਤੇ ਇੰਨੇ ਵਿੱਚ ਹੀ ਉਹ, ਉਹ ਮੁੰਡੇ ਦੀ ਮਾਂ ਆ ਗਈ, ਉਹਦੀ ਪਤਨੀ ਆ ਗਈ। ਤੇ ਉਹ ਮੁੰਡਾ ਉਹਦੇ ਵੱਲ ਇਸ਼ਾਰਾ ਕਰਕੇ ਕਹਿੰਦਾ, ਉਹ ਕਹਿੰਦਾ, ਨਹੀਂ, ਮੈਂ ਟੀਵੀ ਦਾ ਰਿਮੋਟ ਕੰਟਰੋਲ ਮੰਗਿਆ, ਆਪਣਾ ਰਿਮੋਟ ਕੰਟਰੋਲ ਨਹੀਂ ਮੰਗਿਆ। ਹੱਸਦੇ ਰਹੋ, ਹਸਾਂਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Happy Father's Day. Thank you.